Samana Patiala ਸੜਕ ਤੇ ਪਿੰਡ ਅਸਲਪੁਰ ਦੇ ਨਜ਼ਦੀਕ ਇੱਕ ਗੱਡੀ ਹੈ, ਗੱਡੀ ਦੇ ਵਿੱਚ ਟਿੱਪਰ ਨੇ ਟੱਕਰ ਮਾਰੀ ਹੈ, ਕਈ ਬੱਚਿਆਂ ਦੀ ਇੱਥੇ ਮੌਤ ਹੋਈ ਹੈ। ਵਿਦਿਆਰਥੀ ਸਕੂਲ ਤੋਂ ਆਏ ਸੀ, ਵਾਪਸ ਆ ਰਹੀ ਸੀ ਗੱਡੀ ਪਟਿਆਲਾ ਸਾਈਡ ਤੋਂ, ਇੱਥੇ ਹਾਦਸਾ ਹੋਇਆ ਔਰ ਕਈ ਬੱਚਿਆਂ ਦੀ ਮੌਤ ਹੋਈ ਹੈ। ਡਰਾਈਵਰ ਹੈ ਉਸਕੀ ਵੀ ਮੌਤ ਹੋਈ ਹੈ। ਤੁਸੀਂ ਦੇਖ ਰਹੇ ਹੋ ਉਹਨਾਂ ਦੀ ਡੈੱਡ ਬੋਡੀਆਂ ਨੂੰ ਇੱਕ ਸੌ ਅੱਠ ਐਂਬੂਲੈਂਸ ਦੇ ਰਾਹੀਂ ਇੱਕ ਸੌ ਅੱਠ ਐਂਬੂਲੈਂਸ ਦੇ ਰਾਹੀਂ ਇਹਨਾਂ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਪਹੁੰਚਾਇਆ ਜਾ ਰਿਹਾ ਹੈ ਔਰ ਇਹ ਹਾਦਸਾ ਇੰਨਾ ਜ਼ਬਰਦਸਤ ਹੋਇਆ ਹੈ ਕਿ ਕਈ ਬੱਚਿਆਂ ਦੀ ਜਾਨ ਚਲੀ ਗਈ ਹੈ। ਸਿਟੀ ਪੁਲਿਸ ਸਮਾਣਾ ਔਰ ਸਦਰ ਪੁਲਿਸ ਕੇ ਅਧਿਕਾਰੀ ਵੀ ਇੱਥੇ ਪਹੁੰਚੇ ਹੈ। ਇੱਕ ਸੌ ਅੱਠ ਐਂਬੂਲੈਂਸ ਕੇ ਰਾਹੀਂ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ।
ਇਹ ਟਿੱਪਰ ਆਈ, ਟਿੱਪਰ ਨੇ ਮਾਰਿਆ, ਸਾਡੇ ਤੋਂ ਪਹਿਲਾਂ ਹੁਣ ਤੋਂ ਹੋ ਗਿਆ ਤਾਂ।
ਕਿਹੜੇ ਸਕੂਲ ਜਾਂਦੇ ਪਟਿਆਲੇ?
Bhinder international public school.
ਕਿਹੜੀ ਕਲਾਸ 'ਚ ਪੜ੍ਹ ਰਹੀ ਹੈ?
ਇਹ ਪਟਿਆਲੇ ਤੋਂ ਆਏ ਸੀ, ਉਹ ਜਿਹੜਾ ਟਰਾਲਾ ਸੀ ਟਰੇਪ ਆਪਣਾ ਟਿੱਪਰ ਹੈ, ਉਹ ਸਮਾਣੇ ਤੋਂ ਆ ਰਿਹਾ।
ਕਿੰਨੇ ਕੁ ਬੱਚੇ ਸੀ ਇਹਦੇ ਵਿੱਚ?
ਅੱਠ ਨੌ ਬੱਚੇ ਹੋਣਗੇ ਜੀ, ਜਿਨ੍ਹਾਂ ਚੋਂ ਦੋ ਬੱਚੇ ਤਾਂ ਭੇਜ ਦਿੱਤੇ ਨੇ, ਜਿਆਦਾ ਜ਼ਿਆਦਾ ਸੀ। ਇਹ ਪੰਜ ਬੱਚੇ ਡੈਡ ਹੈ, ਜਿਹਦੇ ਤੇ ਦੋ ਬੱਚੇ ਦੇ ਡੈ- ਗੱਡੀ 'ਚ ਨੇ, ਪੰਜ ਬੱਚੇ ਨੇ, ਡਰਾਈਵਰ ਸਮੇਤ ਛੇ ਨੇ, ਛੇ ਨੇ, ਦੋ ਬੱਚੇ ਤਿੰਨ ਦੇ ਭੇਜ ਚੁੱਕੇ ਸੀ, ਸਮਾਣੇ ਭੇਜ ਚੁੱਕੇ ਹਾਂ।
ਉਹ ਜ਼ਖਮੀ ਹੈ?
ਹਾਂ, ਉਹ ਜ਼ਖਮੀ ਨੇ।
ਚਾਰ ਬੱਚੇ ਸਮਾਣੇ ਘੱਲੇ ਨੇ ਜੀ, ਦੋ ਬੱਚੇ ਰਜਿੰਦਰਾ ਪਟਿਆਲੇ ਘੱਲੇ ਨੇ ਜੀ, ਜਿਆਦਾ ਸੀਰੀਅਸ ਹਨ ਬੱਚੇ।
ਕਿੰਨੇ ਕੀ ਹੋਈ ਹੈ?
ਇਹ death ਬੱਚਿਆਂ ਦੀ ਇਹ ਨਹੀਂ ਪਤਾ ਜੀ, ਵਿੱਚ ਕੁਝ ਫਸੇ ਪਏ ਨੇ, ਡਰਾਈਵਰ ਵੀ ਫਸਿਆ ਪਿਆ, ਵਿੱਚ ਹੀ ਫਸਿਆ ਪਿਆ, ਕੱਢਣ ਲੱਗੇ ਆ ਹੁਣ।
ਮੇਰੇ ਸਾਹਮਣੇ ਟਿੱਪਰ 'ਚ ਗੱਡੀ ਵੱਜੀ ਹੈ, ਟਿੱਪਰ ਵਾਲਾ ਹੁਣ ਭੱਜ ਚੁੱਕਿਆ ਹੈ, ਅਸੀਂ ਪੈਲੀ ਬੰਦੇ ਪਏ ਸਾਂ।
ਠੀਕ ਹੈ।
ਜਿਹਦੇ ਵਿੱਚੋਂ ਪੰਜ ਬੱਚਿਆਂ ਦੀ ਮੌਕੇ ਤੇ death ਹੋ ਗਈ ਹੈ, ਚਾਰ ਸਮਾਨ ਤਿੰਨ ਸਮਾਣੇ ਘੱਲੇ ਨੇ, ਦੋ ਪਟਿਆਲੇ ਘੱਲੇ ਨੇ।
ਰੈਫਰ ਵੀ ਕੀਤੇ?
ਰੈਫਰ ਵੀ ਕਰਤੇ ਨੇ, ਆਪ ਛੱਡ ਕੇ ਆਏ ਆਪਣੀਆਂ ਗੱਡੀਆਂ ਤੇ। ਟਿੱਪਰ ਵਾਲੀ ਗੋਲੀਆਂ ਨੂੰ ਆਉਂਦਾ ਪਿਆ ਸੀ, death ਕਰਕੇ ਕੱਢਿਆ ਵੀ ਨਹੀਂ, ਨਹਿਰੋਂ ਨਹਿਰ ਭੱਜ ਚੁੱਕਿਆ ਹੈ।
ਇਹ ਜਿਹੜੇ ਬੱਚੇ ਵਿਦਿਆਰਥੀ ਸੀ, ਬੱਚਿਆਂ ਦੀ ਮੌਤ ਹੋਈ ਹੈ, ਡਰਾਈਵਰ ਕੀ ਵੀ ਮੌਤ ਹੋਈ ਹੈ ਔਰ ਹਾਦਸਾ ਇੰਨਾ ਜ਼ਬਰਦਸਤ ਹੈ ਕਿ ਇਸ ਦੇ ਲਈ ਸਖਤ ਕਦਮ ਚੱਕਣਾ ਚਾਹੀਦਾ ਹੈ। ਹਾਦਸਾ ਹੈ,
ਹਾਦਸਾ ਬਹੁਤ ਕਾਲਾ ਹੋਇਆ, ਉਹਨੇ ਵਿੱਚ ਮਾਰੀ ਆ ਇਹਨੇ ਟਿੱਪਰ ਨੇ।
ਟਿੱਪਰ ਨੇ ਇਨ ਬੱਚਿਆਂ ਨੂੰ ਕੁਚਲ ਦਿੱਤਾ ਹੈ ਔਰ ਦੇਖੋ ਤੁਸੀਂ ਇਹਨਾਂ ਨੂੰ ਇੱਥੋਂ ਰਾਜਿੰਦਰ ਸਮਾਣਾ ਹਸਪਤਾਲ ਔਰ ਪਟਿਆਲਾ ਹਸਪਤਾਲ ਭੇਜਿਆ ਜਾ ਰਿਹਾ ਹੈ। ਲੇਕਿਨ ਹਾਦਸਾ ਇੰਨਾ ਜ਼ਬਰਦਸਤ ਹੈ ਕਿ ਸਕੂਲ ਦੇ ਬੱਚੇ ਪਟਿਆਲਾ ਸਾਈਡ ਤੋਂ ਆ ਰਹੇ ਸੀ, ਕਈ ਬੱਚਿਆਂ ਦੀ ਇਸ ਦੇ ਵਿੱਚ ਮੌਤ ਹੋਈ ਹੈ।
ਸੱਤ ਅੱਠ ਅਸੀਂ ਆਪਣੀ ਗੱਡੀ ਰਾਹੀਂ ਹਸਪੀਟਲ ਭੇਜੇ ਨੇ ਜੀ।
ਕਿੰਨੇ ਬੱਚੇ ਗਏ ਨੇ ਜ਼ਖਮੀ ਹੋਏ ਜਿਹੜੇ?
ਤੇ ਉਰੇ ਤਿੰਨ ਚਾਰ ਬੱਚਿਆਂ ਦੀ death ਹੋਈ ਹੈ ਜੀ।
death ਕਿੰਨੇ ਕੀ ਹੋਈ ਹੈ?
ਤਿੰਨ ਚਾਰ ਬੱਚਿਆਂ ਦੀ death ਹੋਈ ਹੈ, ਇੱਕ ਡਰਾਈਵਰ ਵੀ ਇੰਜਰਡ ਹੈ। ਹਾਂਜੀ।
ਤੇ ਤੁਸੀਂ ਹਸਪੀਟਲ ਕਿੰਨੇ ਭੇਜਤੇ?
ਛੇ ਸੱਤ ਅਸੀਂ ਹਸਪੀਟਲ ਪਹੁੰਚਾਏ ਨੇ ਜਿਨ੍ਹਾਂ ਨੂੰ ਸੱਟਾਂ ਸੀਗੀਆਂ ਜੀ। ਹਾਂਜੀ।
ਦੇਖੋ ਜੀ, ਸਾਡੇ ਕੋਲ ਹਾਲੇ ਤੱਕ ਬਾਰਾਂ ਬੱਚੇ ਆ ਚੁੱਕੇ ਹੈਗੇ, ਇਹਨਾਂ ਚੋਂ ਚਾਰ ਬਰੋਡ ਡੈਡ ਸੀਗੇ, ਬਾਕੀ ਬੱਚੇ ਸੀਰੀਅਸ ਹੈਗੇ ਤੇ ਇੰਜਰੀ ਦੀ ਸਵੈਰਿਟੀ ਕਾਫੀ ਜ਼ਿਆਦਾ ਹੈਗੀ।
ਡਰਾਈਵਰ ਕੀ ਵੀ death ਹੋਈ ਇਸ ਦੇ ਵਿੱਚ ਆਇਆ ਕਿ ਡਰਾਈਵਰ?
ਨਹੀਂ, ਮੇਰੇ ਕੋਲ ਹਾਲੇ ਬੱਚੇ ਆਏ ਇੱਥੇ ਜੀ।
ਚਾਰ death ਹੋਈ ਹੈ?
ਚਾਰ ਹੈ ਜੀ, ਮੇਰੇ ਕੋਲ ਬਰੋਡ ਡੈਡ ਬੱਚੇ ਹੈਗੇ ਇੱਥੇ।
ਚਾਰ ਹੈ ਮਤਲਬ ਬਾਕੀ ਜ਼ਖਮੀ ਕਿੰਨੇ ਕੁ ਹੋਣਗੇ?
ਬਰੋ- ਹੁਣ ਤੱਕ ਜੋ ਬੱਚੇ ਆਏ ਨੇ। ਬਾਕੀ ਤੇ ਮੇਰੇ ਕੋਲ ਬਾਰਾਂ ਬੱਚੇ ਆਏ, ਬਾਕੀ ਅੱਠ ਸੀਰੀਅਸਲੀ ਇੰਜਰਡ ਹੈ, ਚਾਰ ਬਰੋਡ ਡੈਡ ਹੈ, ਬਾਕੀ ਦੇਖੋ ਆ ਰਹੇ ਨੇ ਬੱਚੇ।
ਕੈਮਰਾਮੈਨ ਡੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.